ਮਨਪ੍ਰੀਤ ਸਿੰਘ ਯਾਲੀ ਨੇ ਬਾਗੀ ਸੁਰ ਲਾ ਪਿਆ ਉਹ ਬਾਗੀ ਸੁਰ ਜਿਹੜਾ ਪੁਨਰਜੀਤ ਅਕਾਲੀ ਦਲ ਨੂੰ ਚੁਣੌਤੀ ਦਿੰਦਾ ਜਿਹੜਾ ਬਾਗੀ ਸੁਰ ਬਾਦਲ ਧਰ ਨੂੰ ਵੀ ਚੁਣੌਤੀ ਦਿੰਦਾ ਜਿਹੜਾ ਬਾਗੀ ਸੁਰ 2 ਦਸੰਬਰ ਵਾਲੇ ਫੈਸਲੇ ਤੋਂ ਨੂੰ ਇੱਕ ਸਵਾਲ ਸੁਖਬੀਰ ਸਿੰਘ ਬਾਦਲ ਮੂਰੇ ਲਗਾਤਾਰੇ ਅੜ ਕੇ ਖੜਦਾ ਸੀ ਕਿ ਜੋ ਤੁਸੀਂ ਕਬੂਲਿਆ ਕਿ ਉਹਦੇ ਆਧਾਰ ਤੇ ਜੋ ਤੁਹਾਨੂੰ ਧਾਰਮਿਕ ਸਜ਼ਾ ਤਨਖਾਹ ਰੂਪ ਚ ਲੱਗੀ ਤੁਸੀਂ ਧਾਰਮਿਕ ਪੱਖ ਤੋਂ ਤਾਂ ਭੁਗਤ ਕਿਹਾਗੇ ਰਾਜਨੀਤਿਕ ਪੱਖ ਤੋਂ ਕਨਾਲਾ ਕਰਦੇ। ਮਨਪ੍ਰਿਤ ਿਆਲੀ ਨੇ ਹੁਣ ਜਿਸ ਤਰ੍ਹਾਂ ਬੁੜਾ ਕਟਿਆ ਕਿ ਜੀ ਸਾਡਾ ਕੰਮ ਤਾਂ ਭਰਤੀ ਕਰਨਾ ਸੀ। ਅਸੀਂ ਤਾਂ ਆਪਣਾ ਰੋਲ ਨਿਭਾਉਂਦਾ। ਅਸਤਾ ਜੀ ਪੰਥਕ ਕੌਥੋਂ ਦੇ ਵਿੱਚੋਂ ਪੰਥਕ ਇਕਤਾ ਦੀ ਅਗਵਾਈ ਕਰਦੇ। ਉਧਰ ਸੇਵਾ ਕਰ ਰਹੇ। ਮੈਂ ਜੀ ਕਿਸੇ ਤਰ੍ਹਾਂ ਨਾਲ ਨਹੀਂ। ਮੇਰੇ ਮਨ 'ਚ ਢੀੜ ਹੈ ਜੀ ਕਿ ਅਸੀਂ ਲੜੇ ਤਾਂ ਜ਼ਰੂਰ ਪਰ ਸਰਦਕ ਕੋਈ ਤਕੜੀ ਚੋਣ ਨਿਸ਼ਾਨੀ ਨਹੀਂ ਸੀ ਇਹ ਸਾਰੀਆਂ ਚਾਰਜੁਨੀਆਂ ਨੇ ਸੰਕੇਤ ਦਿੱਤਾ ਕਿ ਮਨਪਿਤ ਇਆਲੀ ਪੁਨਰ ਸਜੀ ਤਕਾਲੀ ਦਲ ਤੋਂ ਲਗਭਗ ਖਨਾਲ ਕਰ ਚੰਡੀਗੜ੍ਹ ਚ ਦਫ਼ਤਰ ਲੱਭਣ ਦੀ ਜਦੋਂ ਜਹਤ ਤੁਰੀ ਦਫ਼ਤਰ ਲੱਭ ਲਿਆ ਗਿਆ ਪੁਨਰ ਸਜੀ ਤਕਾਲੀ ਗੱਲ ਦਾ ਕੁਝ ਕੰਪਿਊਟਰ-ਕੰਪਿਊਟਰ ਲੱਗ ਗਏ ਤੇ ਕਹਿੰਦੇ ਪ੍ਰਧਾਨ ਜੀ ਵਾਲਾ ਗਰੁੱਪ ਆਪਣਾ ਸਮਾਨ ਲੈ ਕੇ ਚੁਰ ਗਿਆ ਇੱਕ ਪਾਸੇ ਕਹਿੰਦੇ ਬਾਦਲ ਤੇ ਰਹਿ ਜਿਹੜੀ ਹਿੰਸਲਾ ਕਰਕੇ ਬੈਠੀ ਹੈ ਕਿ ਵੀ ਚੰਦੂ ਮਾਜਰਾ ਬੀਬੀ ਜ਼ਗੀਰ ਕੌਰ ਐਂਡ ਚਰਨਜੀਤ ਬਰਾੜ ਇਹਨਾਂ ਨੂੰ ਨੇੜੇ ਨਹੀਂ ਲਿਆਉਣਾ ਆਪਾਂ ਬਾਕੀ ਜਿ ਆਉਣਾ ਚਾਹਣ ਆ ਜਾਣ ਪੁਨਰ ਸਰਜੀਤ ਅਕਾਲੀ ਦਲ ਪੁਨਰ ਸਰਜੀਤ ਅਕਾਲੀ ਦਲ ਸਰਜੀਤ ਹੋਣ ਤੋਂ ਪਹਿਲਾਂ ਹੀ ਖਿਰੂ ਖਿਰੂ ਹੋ ਰਹੇ ਪੂਰੀ ਤਰ੍ਹਾਂ ਪੁੰਗਰਨ ਤੋਂ ਪਹਿਲਾਂ ਹੀ ਖਿਲਰਨ ਖਿਲਰਨ ਲੱਗਿਆ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਸਰਗਰਮ ਸਿਆਸਤ ਦੇ ਵਿੱਚ ਕੁੱਦਣ ਤੋਂ ਪਹਿਲਾਂ ਹੀ ਮੈਦਾਨ ਛੱਡਣ ਲੱਗਿਆ 2 ਦਸੰਬਰ ਦੇ ਹੁਕਮਨਾਮੇ 2 ਦਸੰਬਰ ਦੇ ਹੁਕਮਨਾਮਿਆਂ ਦੇ ਆਧਾਰ ਦੇ ਉੱਤੇ 7 ਮੈਂਬਰੀ ਕਮੇਟੀ 7 ਮੈਂਬਰੀ ਕਮੇਟੀ 'ਚੋਂ ਦੋ ਮੈਂਬਰਾਂ ਦਾ ਕਿਨਾਰਾ ਕਰ ਜਾਣਾ ਪੰਜ ਮੈਂਬਰਾਂ ਵੱਲੋਂ ਪੂਰੀ ਸ਼ਿੱਦਤ ਨਾਲ ਮੈਂਬਰਸ਼ਿਪ ਮਹਿਮ ਤੋੜਨਾ ਬੱਖੋ ਬੱਖ ਲੀਡਰ ਉਹ ਅਕਾਲੀ ਵਰਕਰ ਉਹ ਅਕਾਲੀ ਲੀਡਰ ਜਿਹੜੇ ਇਸ ਮੁੱਚੀ ਸਿਆਸਤ ਤੋਂ ਮੁੱਖ ਮੋੜ ਗਏ ਸੀ ਉਚਾਰਟ ਹੋ ਗਿਆ ਸੀ ਇਹਨਾਂ ਦਾ ਮਨ ਉਹਨਾਂ ਨੇ ਮੁੜ ਕੇ ਸਰਗਰਮ ਕਰਨਾ ਤੇ ਕਿਤੇ ਲਿਆ ਰੱਖੇ ਮੂਰੇ 15 ਲੱਖ ਦੀ ਮੈਂਬਰਸ਼ਿਪ ਰੱਖ ਦੇਣਾ ਤੇ ਉਹਦੇ ਵਿੱਚੋਂ ਇੱਕ ਪੰਥਕ ਕੌਂਸਲ ਦਾ ਚੁਣਿਆ ਜਾਣਾ ਤੇ ਇੱਕ ਰਾਜਨੀਤਿਕ ਵਿੰਗ ਦਾ ਚੁਣਿਆ ਜਾਣਾ ਬੀਬੀ ਸਤਵੰਤ ਕੌਰ ਹੋਰਾਂ ਨੂੰ ਪੰਥਕ ਕੌਂਸਲ ਦਾ ਮੁਖੀ ਲਾ ਕੇ ਕਿ ਜੀ ਲਓ ਜੀ ਕੁੰਡਾ ਰਹੇਗਾ ਰਾਜਨੀਤੀ ਦੇ ਉੱਤੇ ਧਰਮ ਦਾ ਤੇ ਦੂਏ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਬਣਾ ਕੇ ਕਿ ਲਓ ਜੀ ਅਸੀਂ ਹੁਣ ਨਵੇਂ ਏਜੰਟੇ ਨਾਲ ਅੱਗੇ ਵਧਾਂਗੇ ਉਸ ਸਮੇਂ ਕੁਝ ਫੈਸਲੇ ਬੜੇ ਆਸਾਨੂ ਨਜ਼ਰ ਆਏ ਕਿ ਹਾਂ ਜੀ ਮੂਮਲਾ ਜਾਨੀ ਦੇਖਿਆ ਜਾਊਗਾ ਹੈ ਕੋਈ ਜਾਤ ਧਰਤ ਵਿੰਗ ਨਹੀਂ ਬਣਨਗੇ ਬੜੇ ਬੜਾ ਕੁਝ ਨਵਾਂ ਉਹਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀ ਗਿਣਤੀ ਜਿੰਨੀ ਹੈ ਪਾਰਟੀ ਦਾ ਸੰਵਿਧਾਨ ਕਹਿੰਦਾ ਉਸੇ ਅਨੁਸਾਰ ਹੋਊਗੀ ਐ ਨਹੀਂ ਕਿ ਕਿ ਜਿੰਨਾ ਦੀ ਕਿਤੇ ਪ੍ਰਧਾਨ ਜੀ ਲਾ ਦੋ ਪ੍ਰਧਾਨ ਜੀ ਦੀ ਬਜਾਏ ਸਮੂਚੀ ਕਮੇਟੀ ਫੈਸਲਾ ਲਾਉਗੀ ਇਸ ਤਰ੍ਹਾਂ ਦੀ ਗੱਲ ਲੱਗਿਆ ਕਿ ਸ਼ਾਇਦ ਕੁਝ ਪੰਥਕ ਲੀਤੇ ਪਰਤਨ ਦੀ ਕਵਾਇਦ ਹੈ ਲੱਗਿਆ ਕਿ ਸ਼ਾਇਦ ਅਕਾਲੀ ਦਲ ਦੀਆਂ ਜੋ ਰੋ ਰੀਤਾ ਰਹੀਆਂ ਉਹਦੇ ਅਨੁਸਾਰ ਪੁਨਰ ਸ੍ਰਜੀਤ ਅਕਾਲੀ ਦਲ ਸ੍ਰਜੀਤ ਹੋਣਾ ਚਾਹੁੰਦਾ ਪਰ ਹੌਲੀ ਹੌਲੀ ਗੱਲ ਮੱਠੀ ਪੈਣ ਲੱਗ ਪਈ ਚੋਣ ਹੋਗੀ ਇਜਲਾਸ ਹੋ ਗਿਆ ਬੰਦੇ ਚੋਣ ਹੋਗੇ ਉਸ ਤੋਂ ਬਾਅਦ ਛਮਾਹੀ ਤਮਾਹੀ ਜੇ ਮਿੱਟ ਜਨਾ ਮੈਨਾਂ ਆਉਣ ਲੱਗ ਪਏ ਕਿ ਇਹਨੂੰ ਉੱਪਰ ਕਰ ਲੋ ਜੀ ਇਹਨੂੰ ਰਹਿਣ ਦੋ ਜੀ ਖਜਾਨਚੀ ਜੀ ਇਹਨਾਂ ਤਾਂ ਸੀਨੀਅਰ ਮੀਤ ਪ੍ਰਧਾਨ ਬਣਾ ਲਓ ਜੀ ਇਹਨੂੰ ਮੀਤ ਪ੍ਰਧਾਨ ਜੀ ਇਹਨੂੰ ਵੀ ਪਾ ਲਓ ਜੀ ਉਹਨੂੰ ਵੀ ਪਾ ਲਓ ਜੀ ਪਤਾ ਨਹੀਂ ਕੀ ਸੁਣਨ ਲੱਗ ਪਿਆ ਇਹ ਸਭ ਕੁਝ ਹੁੰਦਾ ਦਿਖਿਆ ਪਰ ਪੰਜਾਬ ਦੇ ਮੁੱਦਿਆਂ ਦੇ ਉੱਤੇ ਪੰਜਾਬ ਦੀ ਸਥਿਤੀ ਦੇ ਉੱਤੇ ਰਾਜਨੀਤਿਕ ਪੰਥਕ ਮਸਲਿਆਂ ਦੇ ਉੱਤੇ ਕਿਤੇ ਪੁਨਰਸਰਜੀਤ ਰੜਕਦਾ ਨਹੀਂ ਦਿਖਿਆ ਹਾਂ ਜੀ ਰੜਕਿਆ ਤਾਂ ਬਲਾਕ ਸੰਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਕੁਝ ਲੀਡਰਾਂ ਦੇ ਹਵਾਲੇ ਨਾਲ ੜਕਦਾ ਦਿਖਿਆ ਕਿ ਰਖੜਾ ਆਪਣੇ ਦਮ ਤੇ ਚੰਦੂ ਮਾਜਰਾ ਆਪਣੇ ਦਮ ਤੇ ਮਨਪੀਤਿਆਲੀ ਆਪਣੇ ਦਮ ਤੇ ਉੱਥੇ ਵੀ ਪੁਨਰ ਸਰਜੀਤ ਅਕਾਲੀ ਦਲ ਨਹੀਂ ਦਿਖਿਆ ਲੀਡਰ ਦਿਖੇ ਤੇ ਲੀਡਰਾਂ ਨੇ ਆਪਣੇ ਦਮ ਦੇ ਉੱਤੇ ਆਪਣੇ ਉਮੀਦਵਾਰ ਆਜ਼ਾਦ ਚੋਣ ਲੜਾ ਕੇ ਜਿੱਤੇ ਵੈਸੇ ਪੁਨਰ ਸਰਜੀਤ ਅਕਾਲੀ ਦਲ ਨੂੰ ਕੋਈ ਅਧਿਕਾਰਤ ਚੋਣ ਨਿਸ਼ਾਨ ਨਹੀਂ ਮਿਲਿਆ ਸੀ ਇਸ ਲਈ ਉਹਨਾਂ ਨੇ ਆਜ਼ਾਦ ਦੇ ਕੋਟੇ ਚੋਈ ਚੋਣ ਲੜੀ ਪਰ ਉੱਥੇ ਦਸਤਕ ਦਿੱਤੀ ਪਰ ਉਹ ਦਸਤਕ ਪੁਨਰ ਸਰਜੀਤ ਦੀ ਨਹੀਂ ਸੀ ਉਹ ਦਸਤਕ ਮਨਪ੍ਰੀਤ ਯਾਨੀ ਦੀ ਸੀ ਉਹ ਦਸਤਕ ਸੁਰਜੀਤ ਸਿੰਘ ਰਖੜਾ ਦੀ ਸੀ ਜਾਂ ਹੋਰ ਇੰਜੀਨੀਅਰਾਂ ਦੀ ਸੰਕੇਤਕ ਪਾਪ ਤੁਸੀਂ ਸਮਝ ਰਹੇ ਹੁਣ ਇਸ ਤੋਂ ਅੱਗੇ ਮਨਪ੍ਰੀਤ ਸਿੰਘ ਯਾਲੀ ਨੇ ਬਾਗੀ ਸੁਰ ਲਾ ਪਿਆ ਉਹ ਬਾਗੀ ਸੁਰ ਜਿਹੜਾ ਪੁਨਰਸਜੀਤ ਅਕਾਲੀ ਦਲ ਨੂੰ ਚੁਣੌਤੀ ਦਿੰਦਾ ਜਿਹੜਾ ਬਾਗੀ ਸੁਰ ਬਾਦਲ ਧਰ ਨੂੰ ਵੀ ਚੁਣੌਤੀ ਦਿੰਦਾ ਜਿਹੜਾ ਬਾਗੀ ਸੁਰ 2 ਦਸੰਬਰ ਵਾਲੇ ਫੈਸਲਿਆਂ ਤੋਂ ਵੀ ਮੁੜਾ ਕੇ ਇੱਕ ਸਵਾਲ ਸੁਖਵੀਰ ਸਿੰਘ ਬਾਦਲਮੂਰੇ ਲਗਾਤਾਰੇ ਅੜ ਕੇ ਖੜਦਾ ਸੀ ਕਿ ਜੋ ਤੁਸੀਂ ਕਬੂਲਿਆ ਤੇ ਉਹਦੇ ਆਧਾਰ ਤੇ ਜੋ ਤੁਹਾਨੂੰ ਧਾਰਮਿਕ ਸਜ਼ਾ ਤਨਖਾਹ ਰੂਪ ਚ ਲੱਗੀ ਤੁਸੀਂ ਧਾਰਮਿਕ ਪੱਖ ਤੋਂ ਤਾਂ ਭੁਗਤ ਕੇ ਆ ਗਏ ਰਾਜਨੀਤਿਕ ਪੱਖ ਤੋਂ ਕਨਾਲਾ ਕਰ ਗਏ ਇਸ ਵਾਰ ਸੁਖਵੀਰ ਮੂਰੇ ਖੜਾ ਸੀ ਪਰ ਮਨਪ੍ਰਿਤ ਯਾਲੀ ਨੇ ਹੁਣ ਜਿਸ ਤਰ੍ਹਾਂ ਬੋੜਾ ਕਟਿਆ ਕਿ ਜੀ ਸਾਡਾ ਕੰਮ ਤਾਂ ਭਰਤੀ ਕਰਨਾ ਸੀ ਅਸੀਂ ਤਾਂ ਆਪਣਾ ਰੋਲ ਨਿਭਾਤਾ ਅਸਤਾ ਦੀ ਪੰਥਕ ਕੌਂਸਲ ਦੇ ਵਿੱਚੋਂ ਪੰਥਕ ਇਕਤਾ ਦੀ ਅਗਵਾਈ ਕਰ ਰਹੇ ਆ ਉਧਰ ਸੇਵਾ ਕਰ ਰਹੇ ਆ ਮੈਂ ਜੀ ਕਿਸੇ ਤੇ ਨਾਲ ਨਹੀਂ ਮੇਰੇ ਮਨ ਚ ਪੀੜ ਹੈ ਜੀ ਕਿ ਅਸੀਂ ਲੜੇ ਤਾਂ ਜ਼ਰੂਰ ਪਰ ਸਾਡੇ ਕੋਲ ਤੱਕੜੀ ਚੋਣ ਨਿਸ਼ਾਨ ਨਹੀਂ ਸੀ ਇਹ ਸਾਰੀਆਂ ਚਾਰਜ ਹੁੰੀਆਂ ਨੇ ਸੰਕੇਤ ਦਿੱਤਾ ਕਿ ਮਨਪਿਤ ਇਆਲੀ ਪੁਨਰਸਰਜੀ ਤਕਾਲੀ ਦਲ ਤੋਂ ਲਗਭਗ ਕਿਨਾਰਾ ਕਰ ਗਏ ਨੇ ਇਸ ਸੰਕੇਤ ਤੇ ਉੱਤੇ ਮੋਹਰ ਲੱਗੀ ਜਦੋਂ ਹਲੇਦਲੇ ਹੌਂਚ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਾ ਕਿ ਟੁੱਟ ਪੱਜ ਤਾਂ ਬਹੁਤ ਦੇਰ ਤੋਂ ਹੋ ਜਨ। ਚੰਡੀਗੜ੍ਹ ਚ ਦਫ਼ਤਰ ਲੱਭਣ ਦੀ ਜਦੋਂ ਜੈਤੂਰੀ ਦਫ਼ਤਰ ਲੱਭ ਲਿਆ ਗਿਆ ਪੰਨਾ ਸਰਜੀਤ ਕਾਲੀਗਲ ਦਾ। ਉਹ ਚ ਕੰਪਿਊਟਰ ਕੰਪਿਊਟਰ ਲੱਗ ਗਏ ਤੇ ਕਹਿੰਦੇ ਪ੍ਰਧਾਨ ਜੀ ਵਾਲਾ ਗਰੁੱਪ ਆਪਣਾ ਸਮਾਨ ਲੈ ਕੇ ਤੁਰ ਗਿਆ। ਦੂਏ ਵਾਲੇ ਜਿਹੇ ਰੱਖੀ ਬੈਠੇ ਨੇ ਤੇ ਕਹਿੰਦੇ ਜੀ ਪ੍ਰਧਾਨ ਜੀ ਦੇ ਨਾਲ ਰਾਤ ਤਾਂ ਨਹੀਂ ਹੁੰਦਾ ਕਿਸੇ ਦਾ। ਦੂਜਿਆਂ ਤਰ੍ਹਾਂ ਆਪਣੀ ਮਰਜ਼ੀ ਨਾਲ ਚਲਾਣਾ ਚਾਹੁੰਦੀਆਂ ਨੇ। ਪ੍ਰਧਾਨ ਜੀ ਆਪਣੀ ਤਰੀਕਾ ਕਰਨਾ ਚੱਲਣਾ ਚਾਹੁੰਦੇ ਨੇ ਸੋ ਤਾਲ ਮੇਰੀ ਬੈਠ ਰਿਹਾ ਇੱਕ ਪਾਸੇ ਕਹਿੰਦੇ ਬਾਦਲ ਤੇਰਾ ਜਿਹੜੀ ਫੈਸਲਾ ਕਰਕੇ ਬੈਠੀ ਹੈ ਕਿ ਵੀ ਚੰਦੂ ਮਾਜਰਾ ਬੀਬੀ ਜ਼ਗੀਰਕੌਰ ਹੈ ਅੰਤਚਰਨਿਤ ਬਰਾੜ ਇਹਨਾਂ ਨੂੰ ਨੇੜੇ ਨਹੀਂ ਲਿਆਉਣਾ ਆਪਾਂ ਬਾਕੀ ਜਿ ਆਉਣਾ ਚਾਹਣ ਆ ਜਾਣ ਤੇ ਮਨਪ੍ਰੀਤ ਆਲੀ ਬਾਰੇ ਇਹਨਾਂ ਹੀ ਬਲਾਟ ਸੰਤ ਜਿਹੜਾ ਪ੍ਰਸ਼ਚੋਣਾ ਦੇ ਵਿੱਚ ਖੁਦ ਪ੍ਰਧਾਨ ਜੀ ਸੁਖਵਿਕ ਸਿੰਘ ਬਾਦਲ ਜਾ ਕੇ ਉਹਨਾਂ ਦੇ ਦਾਖਾਂ ਹਲਕੇ ਚ ਕਿਹਾ ਸੀ ਕਿ ਭਾਈ ਇਹ ਤਾਂ ਗਦਾਰ ਹੈ ਜੀ ਜਦ ਤੱਕ ਮੈਂ ਪ੍ਰਧਾਨ ਆ ਤਦ ਤੱਕ ਭੁੱਲ ਜਵੇ ਸੋ ਇਸ ਲਈ ਇਹ ਲੀਡਰ ਤਾਂ ਕਹਿੰਦੇ ਜੀ ਉਧਰ ਤੋਂ ਜਾਣ ਦਾ ਕੋਈ ਰਾਹ ਨਹੀਂ ਮਿਲਦਾ ਪਰ ਇੱਧਰ ਕਹਿੰਦੇ ਜੀ ਪ੍ਰਧਾਨ ਜੀ ਨਾਲ ਵੀ ਤਾਲ ਮਿਲਨੀ ਬੈਠ ਰਹੇ ਹਨ ਦਾ ਚੰਦ ਮੱਜਰੀ ਦਾ ਵੀ ਜਗੀਰਕਰ ਦਾ ਵੀ ਚਰਨਜੀਤ ਬਰਾੜ ਦਾ ਵੀ ਮਨਪ੍ਰੀਤ त्याਲੀ ਦਾ ਵੀ ਇਸ ਲਈ ਤਾਂ ਪੈ ਨਹੀਂ ਦੂਰ ਦੂਰ ਨੇ ਤੇ ਪ੍ਰਧਾਨ ਜੀ ਦੇ ਨੇੜਲੇ ਕਹਿੰਦੇ ਮਨਪ੍ਰੀਤ त्याਲੀ ਦੇ ਬਿਆਨ ਤੇ ਕਿ ਚਲੋ ਜੀ ਵਧੀਆ ਹੋਇਆ ਹੁਣ ਅਸੀਂ ਸਹੀ ਰੂਪ ਚ ਕੰਮ ਕਰਨ ਦਾ ਕਰਾਂਗੇ ਜਿ ਸਾਨੂੰ ਕੰਮ ਨਹੀਂ ਕਰਨ ਦਿੱਤਾ ਯਾਰ ਉਧਰ ਜਿਹੜੇ ਕਹਿੰਦੇ ਅਸਤਾ ਪੰਜ ਮੈਂਬਰੀ ਕਮੇਟੀ ਤੇ ਨਹੀਂ ਭਰਤੀ ਕਰਨਾ ਆਏ ਸੀ ਮਨਪ੍ਰੀਤਿਆਲੀ ਮੇਰਾ ਕਿਸੇ ਤੇ ਨਾ ਸਬੰਧ ਨਹੀਂ ਉਹਨਾਂ ਨੇ ਮੈਂਬਰੀ ਦੀ ਪਰਚੀ ਕਟਾਈ ਸੀ ਪੰਨਰ ਸਜੀਤ ਅਕਾਲੀ ਦਲ ਦੀ ਜਦੋਂ ਪਰਚੀ ਘਟ ਹੋਈ ਗਿਆਨੀ ਹਰਪ੍ਰੀਤ ਸਿੰਘ ਦੀ ਪਰਚੀ ਘਟਨ ਦੀ ਪ੍ਰਕਿਰਿਆ 'ਚ ਮਨਪ੍ਰੀਤਿਆਲੀ ਨੇ ਤੇ ਫਿਰ ਉਹ ਕਿਵੇਂ ਕਹਿ ਰਹੇ ਨੇ ਕਿ ਮੈਂ ਇਹਦਾ ਹਿੱਸਾ ਨਹੀਂ ਫਿਰ ਉਹਨਾਂ ਕੋਲ ਉਹਦੋਂ ਦਿੱਤਾ ਗਿਆ ਉਹਨਾਂ ਨੂੰ ਉਹ ਕਹਿੰਦੇ ਜੀ ਮੈਂ ਵਿਧਾਨ ਸਭਾ ਦੇ ਵਿੱਚ ਦਾ ਅਕਾਲੀ ਦਾ ਬਿਲਕੁਲ ਤਕਨੀਕੀ ਤੌਰ ਤੇ ਸ਼ਰਮ ਨਿਕਲ ਬਹਾਦਰ ਤੇ ਵਿਧਾਇਕ ਹੋ ਤੁਸੀਂ ਨਾ ਉਹਨੇ ਦਰੋਂ ਹਟਾਇਆ ਨਾ ਤੁਸੀਂ ਹਟੇ ਸੋ ਇਸ ਲਈ ਬੰਦਾਇਕੀ ਬਚੀ ਹੋਈ ਹੈ ਤਾਂ ਨੰਬਰ ਦੀ ਖੇਡ ਹੈ ਉਹ ਇਸ ਤਰੀਕਾ ਕਰਨ ਨਾਲ ਤਾਂ ਮਤਲਬ ਡਾਕਟਰ ਸੁਖੀ ਵੀ ਅਜੇ ਤੱਕ ਅਕਾਲੀ ਦਲ ਦੇ ਐਮਐਲਏ ਨੇ ਪਰ ਉਹ ਉਧਰ ਚੇਅਰਮੈਨ ਬਣੀ ਬੈਠੇ ਨੇ ਉਹਨਾਂ ਦੀ ਤਾਂ ਬਿਲਕੁਲ ਹੀ ਵੱਖਰਾ ਮਸਲਾ ਸੋ ਇਸ ਲਈ ਇਹ ਸਵਾਲ ਨਹੀਂ ਹੈ ਕਿ ਤੁਸੀਂ ਮੈਂਬਰ ਦੇ ਤੌਰ ਤੇ ਕਿੱਧਰ ਬਿਚ ਰਹੇ ਪਰ ਤੁਸੀਂ ਹਕੀਕਤ 'ਚ ਕਿੱਥੇ ਸੀ ਤੇ ਪ੍ਰਧਾਨ ਜੀ ਨਾਲ ਰਾਬਤਾ ਕਿਉਂ ਨਹੀਂ ਬਣਿਆ ਜਾ ਪ੍ਰਧਾਨ ਜੀ ਨੇ ਤੁਰਨਾ ਰابطਾ ਕਿਉਂ ਨਹੀਂ ਰੱਖਣਾ ਚਾਹਿਆ ਜਾਂ ਪਾਰਟੀ ਦੇ ਅੰਦਰ ਟੁੱਟਪੱਟ ਇਹ ਮੰਨ ਪਿਤਿਆਲੀ ਤਾਂ ਇੱਕ ਪਹਿਲਾ ਸੂਤਰ ਹੈ ਪਹਿਲ ਕੌਣ ਕਰੂਗਾ ਉਹਦਾ ਇੰਤਜ਼ਾਰ ਸੀ ਹੁਣ ਕਹੀਂ ਬਾਹਰ ਆਉਣਗੇ ਇਹਦੇ ਵਿੱਚੋਂ ਕੀ ਉਹਨਾਂ ਨੂੰ ਪੁਨਰਸਜੀਤ ਅਕਾਲੀ ਦਾ ਡੁੱਬਦਾ ਜਹਾਜ਼ ਦਿਖਣ ਲੱਗਿਆ ਕੀ ਕਈ ਤਰ੍ਹਾਂ ਦਾ ਰابطਾ ਸੁਖਬੀਰ ਬਾਦਲ ਨਾਲ ਹੋ ਗਿਆ ਉਹ ਪੁਰਾਣੀ ਤਨਖਾਹ ਤੇ ਕੰਮ ਕਰਨ ਲਈ ਤਿਆਰ ਨੇ ਸੁਖਬੀਰ ਬਾਦਲ ਦੇ ਪਿੱਛੇ ਲੱਗ ਕੇ ਤੁਰਨ ਲਈ ਤਿਆਰ ਨੇ ਫਿਰ ਜੇਹੀ ਕੁਝ ਕਰਨਾ ਸੀ ਫਿਰ ਸ਼ਿਕਾਇਤਾਂ ਲੈ ਕੇ ਜਿਹੜੀਆਂ ਗਈ ਸੀ ਉਹਦਾ ਕੀ ਦਰ ਹੈ ਤੇ ਇਧਰ ਮਨਪਿਤਿਆਲੀ ਕੀ ਇੱਕ ਮਹੀਨੇ ਦਾ ਅਲਟੀਮੇਟਮ ਦੇ ਕੇ ਪੰਥਕ ਇਕਤਾ ਦੇ ਹਵਾਲੇ ਨਾਲ ਅਕਾਲੀ ਦਲਾਂ ਦੀ ਇਕਤਾ ਦੇ ਰਹੀ ਸੁਖਵੀਰ ਬਾਦਲੇ ਨੇੜੇ ਜਾਣਾ ਚਾਹੁੰਦੇ ਨੇ ਜਾਂ ਫਿਰ ਮਨਜੀਤ ਮਾਨ ਦਲ ਹੈ ਨਾ ਕੁਝ ਹੋਰ ਪੰਥਕ ਤੇ ਰਾਹ ਤੇ ਅਮਰਤਪਾਲ ਅਲੀ ਤੇ ਇਹਨਾਂ ਨੂੰ ਇਕੱਠੇ ਕਰਕੇ ਕੋਈ ਨਵੀਂ ਸਿਆਸਤੀ ਐ ਦ੍ਰਿਸ਼ ਦੇਖ ਰਹੇ ਨੇ ਕੁਝ ਵੀ ਹੋਵੇ ਪਰ ਨਵਾਂ ਮੋੜ ਕੱਟ ਲਿਆ ਜਨਾਬ ਇਸ ਨਵੇਂ ਮੋੜ ਦੇ ਵਿੱਚ ਕੋਈ ਗਾਕੀ ਇਹ ਬਾਤਾਂ ਤੇ ਸਮਝਣ ਵਾਲੀ ਗੱਲ ਹੈ ਪਰ ਪੁਨਰ ਸਰਜੀਤ ਅਕਾਲੀ ਦਾ ਖਿੱਲਰ ਦਾ ਦਿਖਣ ਲੱਗਿਆ ਮਨਪ੍ਰਿਤ ਯਾਲੀ ਦਾ ਬਾਗੀ ਸੁਰ ਇਹ ਦੱਸਣ ਲੱਗਿਆ ਕਿ ਹੋਰ ਬਗਾਵਤਾਂ ਉੱਠਣਗੀਆਂ ਇਸ ਤੋਂ ਬਾਅਦ ਹੋਰ ਕਹੀਂ ਤਿਆਰ ਨੇ ਉਹ ਚਾਹੇ ਇਸ ਢਾਂਚੇ ਚੋਂ ਬਾਹਰ ਆਉਣ ਤੇ ਚਾਹੇ ਕਿਸੇ ਨਵੇਂ ਢਾਂਚੇ ਚ ਬਿਠਾਉਣ ਤੇ ਚਾਹੇ ਪੁਰਾਣੇ ਢਾਂਚੇ ਚ ਹੀ ਪੁਰਾਣੇ ਸਾਂਚੇ ਚ ਹੀ ਦਿਸਣ ਹੁਣਾਂ ਬਹੁਤ ਕੁਝ ਹੈ ਪੰਥਕ ਚੁਣੌਤੀ ਤਾਂ ਇੱਕ ਹੋਰ ਨਵੀਂ ਆਖੜੀ ਹੋਈ ਹੈ ਜੀ ਇੱਕ ਪਾਸੇ ਉਹ ਚੁਣੌਤੀ ਸਰਕਾਰ ਲਈ ਦਿਖਦੀ ਹੈ ਦੂਏ ਪਾਸੇ ਉਹ ਚੁਣੌਤੀ ਸ਼੍ਰੋਮਣੀ ਕਮੇਟੀ ਲਈ ਦਿਖਦੀ ਹੈ ਤੀਸਰੇ ਪਾਸੇ ਉਹ ਪੰਥਕ ਨਮਾਇੰਦਿਆਂ ਲਈ ਅਕਾਲੀ ਦਲਾਂ ਲਈ ਹੈ ਸਿੱਖ ਵਿਦਵਾਨਾਂ ਚరిత్రਕਾਂ ਲਈ ਦਿਖਦੀ ਹੈ ਇਹ ਚੁਣੌਤੀ ਦਾ ਆਧਾਰ ਬਣਿਆ ਜਿਹੜੇ ਪਵਿੱਤਰ ਸ਼ਹਿਰ ਐਲਾਨਣ ਦੀ ਪ੍ਰਕਿਰਿਆ ਪਵਿੱਤਰ ਨਗਰੀਆਂ ਐਲਾਨਣ ਦੀ ਪ੍ਰਕਿਰਿਆ ਤੁਹਾਡੇ ਧਿਆਨ 'ਚ ਹੋਣਾ ਕਿ 350 ਸਾਲਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਸ਼੍ਰੀ ਨਾਨਕਪੁਰ ਸਾਹਿਬ 'ਤੇ ਮਨਾਇਆ ਜਾ ਰਿਹਾ ਸੀ ਤਾਂ ਸਰਕਾਰ ਔਰ ਐਸਜੀਪੀਸੀ 'ਚ ਇੱਕ ਤਣਾਅ ਸੀ ਉਸ ਤਣਾਅ ਦੇ ਦਰਮਿਆਨ ਬਦਾਨ ਸੁਭਾ ਦਾ ਸੈੱਟ ਲੱਗਿਆ ਉੱਥੇ ਤੇ ਸੈੱਟ ਲਾ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ ਅਸਲੀ ਗੁਰੂ ਦੇ ਸੇਵਕ ਤਾਂ ਅਸੀਂ ਆ ਸਰਕਾਰ ਤੇ ਉੱਥੋਂ ਸ਼੍ਰੀ ਨਾਨਕਪੁਰ ਸਾਹਿਬ ਨੂੰ ਤਲਵੰਡੀ ਸਾਬੋ ਨੂੰ ਤੇ ਅੰਮ੍ਰਿਤਸਰ ਸਾਹਿਬ ਦੇ ਗੁਰੂ ਘਰ ਦੇ ਇर्द-ਗਿਰਦੇ ਕਲਿਆਰੇ ਨੂੰ ਧਾਰਮਿਕ ਖੇਤਰ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਸ਼ਹਿਰ ਅੰਮ੍ਰਿਤਸਰ ਤੇ ਤਲਵੰਡੀ ਸਾਬੋ ਤੇ ਅੰਮ੍ਰਿਤਸਰ ਦਾ ਗਲਿਆ ਬਾਅਦ ਤੋਂ ਸਵਾਲ ਉੱਠਣ ਲੱਗ ਪਏ ਕਿ ਵੀ ਘਟਕੜ ਪ੍ਰਾਣ ਸ਼ਹਿਰ ਤਾਂ ਐਲਾਨਦੇ ਜੇ ਪੂਰਾ ਸ਼ਹਿਰ ਨਹੀਂ ਐਲਾਨ ਹੁੰਦਾ ਸੀ ਦਰਵਾਜਿਆਂ ਦੇ ਦਾਇਰੇ ਚੋਂ ਹੁੰਦਾ ਸ਼ਹਿਰ ਤਾਂ ਐਲਾਨਿਆ ਜਾਂਦਾ ਸੋ ਇਸ ਨੂੰ ਲੈ ਕੇ ਸਪੀਕਰ ਸਾਹਿਬ ਫਿਰ ਸਪੱਸ਼ਟ ਜਣਾ ਕਿ ਨਹੀਂ ਜੀ ਉਹ ਕੋਈ ਪ੍ਰਾਣਾ ਸ਼ਹਿਰ ਹੈ ਜੀ ਸਮਝਣ ਚ ਬੋਲਣ ਚ ਕੁਝ ਹੋ ਗਿਆ ਜਦੋਂ ਕਿ ਮਤੇ ਚ ਪਾਸ ਹੀ ਹੋਇਆ ਸੀ ਪਰ ਸਰਕਾਰ ਦਾ ਨੋਟੀਫਿਕੇਸ਼ਨ ਆ ਗਿਆ ਸਰਕਾਰ ਦਾ ਨੋਟੀਫਿਕੇਸ਼ਨ ਆਇਆ ਕਿ ਵੀ ਇਹ ਤਿੰਨੋਂ ਸ਼ਹਿਰ ਅੱਜ ਤੋਂ ਪਵਿੱਤਰ ਨਗਰੀ ਹੋ ਇਨਾਂ ਦੇ ਚੁਗਿਰਦੇ ਦੇ ਵਿੱਚ ਇਨਾਂ ਦੇ ਗਲਿਆਰੇ ਦੇ ਵਿੱਚ ਤਮਾਕੂ ਬੀੜੀ ਸਿਕਟ ਗੁਟਕਾ ਜਰਦਾ ਸਵਾਖੇ ਅਜਹੀਆਂ ਨਸ਼ੇ ਵਾਲੀਆਂ ਚੀਜ਼ਾਂ ਜਾਂ ਆ ਸ਼ਰਾਬ ਜੇ ਉਹ ਕਈ ਤਰ੍ਹਾਂ ਦੀ ਇਹ ਜੀ ਵੀ ਹੈਗੀ ਹੈ ਉਹ ਉਹ ਨਹੀਂ ਵੇਚਣਗੇ ਇਹਦੇ ਨਾਲੇ ਆ ਮੀਟ ਮੱਛੀ ਇਹ ਸਾਰਾ ਕੁਝ ਉਸ ਦਾਇਰੇ ਤੋਂ ਬਾਹਰ ਹੋਊਗਾ ਹੱਦ ਤੋਂ ਬਾਹਰ ਹੁਣ पान ਜਰਦਾ ਬੀੜੀ ਸਿਕਟ ਗੁਟਕਾ ਇਹ ਉਹ ਨਸ਼ੀਲੀਆਂ ਪਦਾਰਥ ਜੇ ਬੋ ਸ਼ਰਾਬ ਸ਼ੁਰੂ ਇਹ ਇੱਥੇ ਤੱਕ ਤਾਂ ਠੀਕ ਸੀ ਜਦੋਂ ਮੀਟ ਵਾਲਾ ਮਸਲਾ ਆਇਆ ਤਾਂ ਇਹਦੇ ਤੇ ਐਸਜੀਪੀਸੀ ਦੇ ਇੱਕ ਮਹਿਲਾ ਮੈਂਬਰ ਮਾਸਟਰ ਤਾਰਾ ਸਿੰਘ ਹੋਰਾਂ ਦੀ ਦੋਤੀ ਬੀਬੀ ਕਿਰਨਜੋਤ कौर ਨੇ ਸਪਸ਼ਟ ਰੂਪ ਚਿੱਤਰatsch ਖੜਾ ਕਰਤਾ ਖੁੱਲੇ ਆਮਾ ਕੇ ਬਕਾਇਦਾ ਤੌਰ ਤੇ ਸੋਸ਼ਲ ਮੀਡੀਆ ਤੇ ਇੱਕ ਲੰਬੀ ਚੋੜੀ ਪੋਸਟ ਪਾ ਕੇ ਉਹਦੇ ਵਿੱਚ ਬਕਾਇਦਾ ਇਤਿਹਾਸਕ ਪੱਖ ਤੋਂ ਰਾਜਨਿਤਿਕ ਪੱਖ ਤੋਂ ਧਾਰਮਿਕ ਸਾਖੀਆਂ ਦੇ ਪੱਖ ਤੋਂ ਤਰਕ ਦਿੱਤੇ ਦਲੀਲਾਂ ਦਿੱਤੀਆਂ ਕਿ ਜੀ ਤੁਸੀਂ ਝਟਕਾ ਮੀਟ ਤੋਂ ਸਿੱਖਾਂ ਨੂੰ ਦੂਰ ਕਿਵੇਂ ਕਰ ਸਕਦੇ ਹੋ ਤੁਸੀਂ ਇਸ ਦਾ ਬਰਾਹੁਣੀਕਰਨ ਕਰ ਰਹੇ ਹੋ ਤਾਂ ਮਤਲਬ ਕਿ ਉਸ ਸਨਾਤਨ ਧਰਮ ਦੀਆਂ ਰੋਹ ਰੀਤਾਂ ਹੋ ਸਕਦੀਆਂ ਜੀ ਜਿਹਦੇ ਵਿੱਚ ਹੁੰਦਾ ਕਿ ਮੀਟ ਮੱਛੀ ਤੋਂ ਦੂਰ ਰਹਿਣਾ ਸਿੱਖੀ ਦੇ ਵਿੱਚ ਤਾਂ ਜੀ ਮਤਲਬ ਝਟਕਾ ਮਾਸ ਦੀ ਤਾਂ ਕਿਤੇ ਮਨਾਹੀ ਨਹੀਂ ਜੀ ਤੇ ਉਹ ਤਾਂ ਉਹਨਾਂ ਨੇ ਗੁਰੂ ਸਾਹਿਬ ਦਾ ਹਵਾਲਾ ਦਿੱਤਾ ਵੀ ਕੁਰਕਸ਼ੇਤਰ ਦੇ ਵਿੱਚ ਜਦੋਂ ਉਹ ਲੱਗਿਆ ਸੀਗਾ ਮਤਲਬ ਗ੍ਰਹਿਣ ਤਦ ਗੁਰੂ ਨਾਨਕ ਦੇਵ ਜੀ ਨੇ ਕਹਿੰਦੇ ਜੀ ਸਾਖੀ ਚਾਹੁੰਦਾ ਕਿ ਉਹਨਾਂ ਨੇ ਹਿਰਰ ਰਿਦਮ ਕੇ ਦਿਖਾਇਆ ਕਿ ਲੋਜੀ ਕੋਈ ਮਸਲਾ ਨਹੀਂ ਫਿਰ ਉਹ ਕਹਿੰਦੇ ਜੀ ਇੱਥੇ ਤਾਂ 1900 ਪੈਂਤੀ ਦੇ ਵਿੱਚ ਝਟਕਾ ਕਾਨਫਰੰਸ ਕਰਨੀ ਪੈਗੀ ਸੀ ਜਦੋਂ ਤਰੋ-ਸਮੇਂ ਪਹਿਲਾਂ ਕਦੇ ਮਾਮਲੇ ਖੜੇ ਹੁੰਦੇ ਰਹੇ ਨੇ ਸੋ ਕਹਿੰਦੇ ਕਿ ਬਕਾਇਦ ਤੌਰ ਤੇ 1935 ਝਟਕਾ ਕਾਨਫਰੰਸ ਹੋਈ ਇਸ ਲਈ ਉਹਨਾਂ ਨੇ ਬਕਾਇਦਾ ਗੁਰੂ ਸਾਹਿਬਾਨ ਦੇ ਹਵਾਲੇ ਨਾਲ ਇਹਨਾਂ ਦੇ ਹਵਾਲੇ ਨਾਲ ਕਹਿਣ ਦੀ ਕੋਸ਼ਿਸ਼ ਕੀਤੀ ਕਿ ਸਰਕਾਰ ਸ਼ਾਜਸ਼ਨ ਸਿੱਖਾਂ ਨੂੰ ਇਹ ਤੋਂ ਦੂਰ ਕਰ ਰਹੀ ਹੈ ਜੀ ਇਹ ਜਦੋਂ ਕਿ ਸਾਡੇ ਧਰਮ 'ਚ ਇਹਦੀ ਮਨਾਹੀ ਨਹੀਂ ਹੈ ਹਾਂ ਜੇ ਵਰਜਿਤ ਹੈ ਤਾਂ ਉਹ ਕਹਿੰਦੇ ਜੀ ਹਲਾਲ ਮੀਟ ਹੈ ਝਟਕਾ ਨਹੀਂ ਹੈ ਵਰਜਿਤ ਤੇ ਫਿਰ ਵੈਸੇ ਤੁਸੀਂ ਇਹ ਦੇਖਿਓ ਕਿ ਜਿੰਨੀਆਂ ਸੰਪਰਦਾਵਾਂ ਜਿੰਨਾ ਡੇਰਾਦਾਰ ਉਥੇ ਜਦੋਂ ਅੰਮ੍ਰਿਤ ਛਕਾਉਣ ਦੀ ਪ੍ਰਕਿਰਿਆ ਆਉਂਦੀ ਆ ਤਾਂ ਉੱਥੇ ਕਈ ਵਾਰ ਆਪੋ ਆਪਣੀ ਵਿਧਾ ਦੇ ਹਿਸਾਬ ਨਾਲ ਕਹਿਤਾ ਜਾਂਦਾ ਜੀ ਕਿ ਤੁਸੀਂ ਨਾ ਸਾਰੀਆਂ ਲਾਮਤਾਂ ਤੋਂ ਦੂਰ ਰਹਿਣਾ ਹੈ ਦੂਏ ਪਾਸੇ ਹੁਣ ਇਹ ਹਵਾਲਾ ਜਿਹਦੇ ਵਿੱਚ ਕਿਹਾ ਜਾਂਦਾ ਕਿ ਐਦਾਂ ਮਤਲਬ ਡੜਾ ਖਾਣ ਤੋਂ ਮੀਠ ਖਾਣ ਤੋਂ ਝਟਕਾ ਖਾਣ ਤੋਂ ਕੋਈ ਮਨਾਹੀ ਨਹੀਂ ਹੈ ਹੁਣ ਕਈ ਅੰਮ੍ਰਿਤਧਾਰੀ ਸਿੰਘ ਸ਼ਰਿਆਮ ਖਾ ਲੈਂਦੇ ਨੇ ਕਈ ਕਹਿੰਦੇ ਵੀ ਚਲੋ ਮੜਾ ਜਾਓ ਓਲਾ ਕਰ ਲਓ ਜੀ ਕੋਈ ਚੱਕਰ ਨਹੀਂ ਕਈ ਇਹ ਤਾਂ ਬਿਲਕੁਲ ਦੂਰ ਨੇ ਸੋ ਹੁਣ ਜਿਹੜੇ ਬਿਲਕੁਲ ਦੂਰ ਨੇ ਕੀ ਉਹ ਬ੍ਰਾਹਮਣਵਾਦੀ ਦੇ ਸ਼ਕਾਰ ਨੇ ਜਿਹੜੇ ਲੋਕੇ ਖਾਂਦੇ ਨੇ ਫਿਰ ਉਹ ਕਿਹੜੇ ਡਰ ਪੈ ਚ ਲੋਕੇ ਖਾਂਦੇ ਨੇ ਜਿਹੜੇ ਸ਼ਰੀਆਮ ਖਾਂਦੇ ਨੇ ਦਾ ਮਤਲਬ ਉਹ ਇਸ ਹਵਾਲਿਆਂ ਦੇ ਆਧਾਰ ਦੇ ਉੱਤੇ ਆਪਣੇ ਆਪ ਨੂੰ ਸਹੀ ਕਰਾਰ ਦਿੰਦੇ ਨੇ ਇਹ ਸਾਰੀ ਬਹਿਸ ਦੇ ਵਿੱਚ ਇਹ ਮੁੜ ਕੇ ਨਵੇਂ ਸਿਰੇ ਉਹ ਮੁੱਦਾ ਤਦ ਉੱਠਿਆ ਜਦੋਂ ਉਹ ਨੋਟੀਫਿਕੇਸ਼ਨ ਜਾਰੀ ਹੋਇਆ ਕਿ ਜੀ ਇਹ ਸ਼ਹਿਰ ਪਵਿੱਤਰ ਨਗਰ ਨੇ ਤੇ ਇਥੋਂ ਮੀਟ ਦੀਆਂ ਦੁਕਾਨਾਂ ਵੀ ਬਾਹਰ ਜਾਣਗੀਆਂ ਤੇ ਉਹਦੇ ਉੱਤੇ ਬੀਬੀ ਕਰਨਜੋਤ ਕੌਰ ਨੇ ਕਿਹਾ ਕਿ ਇਹ ਤਰੀਕਾ ਕਰ ਸਹੀ ਨਹੀਂ ਹੈ ਜਦੋਂ ਕਿ ਇਸ ਫੈਸਲੇ ਨਾਲ ਕਈ ਵਪਾਰੀ ਕਈ ਕਾਰੋਵਾਰੀ ਕਈ ਹੋਟਲਾਂ ਢਾਬਿਆਂ ਵਾਲੇ ਵੀ ਆਪਣੇ ਆਪ ਨੂੰ ਪੀੜਤ ਮਹਿਸੂਸ ਕਰਦੇ ਨੇ ਤੇ ਉਹਦੇ ਵਿੱਚ ਇਹ ਨਹੀਂਗਾ ਕਿ ਕਿਸੇ ਉਹ ਖਾਸ ਇੱਕ ਵਰਗ ਦੇ ਨੇ ਖਾਸ ਇੱਕ ਧਰਮ ਦੇ ਨੇ ਉਹਨਾਂ ਚ ਸਾਰਿਆਂ ਦੇ ਕਾਰੋਬਾਰ ਹੈਗੇ ਨੇ ਸੋ ਇਸ ਲਈ ਉਹ ਇੱਕ ਵੱਖਰੀ ਚੁਣੌਤੀ ਖੜੀ ਹੈ ਪਰ ਜਿਹੜੇ ਨੁਕਤੇ ਦੇ ਬੀਬੀ ਕਰਨਜੋਤ ਕੌਰ ਨੇ ਲਿਆ ਕੇ ਇਤਰਾਜ਼ ਖੜਾ ਕੀਤਾ ਉਹਦਾ ਜਵਾਬ ਅਜੇ ਤੱਕ ਨਾ ਸਰਕਾਰ ਦੇ ਰਹੀ ਹੈ ਨਾ ਉਸ ਦੇ ਉੱਤੇ ਕਿਸੇ ਪੰਥਕ ਧਿਰਾਂ ਨੇ ਉੱਤੇ ਕੋਈ ਨੁਕਤਾ ਖੜਾ ਕੀਤਾ ਨਾ ਐਸਜੀਪੀਸੀ ਸਪਸ਼ਟ ਕਰਨ ਦੇ ਲਈ ਆਈ ਹੈ ਨਾ ਅਕਾਲੀ ਦਲ ਬਾਦਲਤਰ ਨੇ ਜਾਂ ਕਿਸੇ ਹੋਰ ਦਲ ਨੇ ਕੋਈ ਦੇ ਉੱਤੇ ਟਿੱਪਣੀ ਕੀਤੀ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਇਸ ਪੋਸਟ ਨੂੰ ਲੈ ਕੇ ਜਾਂ ਇਹਦੀਆਂ ਅਖਬਾਰਾਂ ਟੈਲੀਵਿਜ਼ਨ ਤੇ ਚੱਲ ਰਹੀ ਖਬਰਾਂ ਦੇ ਆਧਾਰ ਦੇ ਉੱਤੇ ਵੀ ਕੋਈ ਇਹਦੀ ਵਿਰੋਧਤਾ ਜਾਂ ਖੰਡਨ ਵੀ ਕਰਦਾ ਨਜ਼ਰ ਨਹੀਂ ਆਉਂਦਾ ਥੰਡੇ ਜਿਹੜੇ ਕਮੈਂਟ ਨੇ ਮੈਂ ਉਹ ਦੇਖ ਰਿਹਾ ਉਹਦੇ ਵਿੱਚ ਕਈਆਂ ਨੇ ਹਵਾਲਾ ਦਿੱਤਾ ਕਿ हां जी ਇਹ ਤਾਂ ਪ੍ਰਮਾਣਤਾ ਜੀ ਇਹ ਤਾਂ ਹੋਣਾ ਚਾਹੀਦਾ ਜੀ ਇੰਜ ਨਹੀਂ ਕਈਆਂ ਨੇ ਕਰਕੇ ਚਲੋ ਛੱਡੋ ਜੀ ਇਸ ਨੂੰ ਮੁੱਦੇ ਨੂੰ ਨਾ ਉਭਾਰੋ ਜੀ ਪਰ ਬੀਬੀ ਕਰਨਜੋਤ कौर ਨੇ ਇਸ ਨੂੰ ਸਿੱਧੇ ਪਲੇਟਫਾਰਮ ਤੇ ਲਿਆ ਕੇ ਇੱਕ ਨਵਾਂ ਸਵਾਲ ਨਵੀਂ ਚੁਣੌਤੀ ਦੇ ਰੂਪ ਚ ਖੜਾ ਕਰ ਦਿੱਤਾ ਹੁਣ ਦੇਖਣਾ ਹੋਏਗਾ ਕਿ ਐਸਜੀਪੀਸੀ ਸਟੈਂਡ ਲੈਂਦੀ ਹੈ ਕਿਉਂਕਿ ਬੀਬੀ ਕਰਨਜੋਤ कौर ਐਸਜੀਪੀਸੀ ਦੇ ਮੈਂਬਰ ਵੀ ਨਹੀਂ ਉਹ ਐਸਜੀਪੀਸੀ ਦੇ ਵਿੱਚ ਜਨਰਲ ਸਕੱਤਰ ਤੱਕ ਰਹੇ ਨੇ ਕਰਪਾਲ ਸਿੰਘ ਡੁਗਰ ਉਹਨਾਂ ਨੇ ਚੰਗਾ ਕੰਮ ਕੀਤਾ ਹੈ ਪਰਵਾਰ ਦਾ ਇਤਿਹਾਸਕ ਬਟਾ ਪਛੋਕੜ ਹੈ ਸਿੱਖੀ ਸਿਧਾਂਤ ਤੋਂ ਤਰਕਦਾਰਤ ਗੱਲ ਕਰਨ ਤੋਂ ਉਹਨਾਂ ਨੂੰ ਜਾਣਿਆ ਜਾਂਦਾ ਪਰ ਦੂਸਰਾ ਪੱਖ ਇਹ ਵੀ ਹੈ ਕਿ ਉਹ ਜੇ ਸਰਕਾਰ ਨਾਲ ਆਡਾ ਲੈ ਰਹੇ ਨੇ ਤਾਂ ਉਹ ਮੌਜੂਦਾ ਐਸਜੀਪੀਸੀ ਦੀ ਅਗਵਾਈ ਕਰਨੀ ਟੀਮ ਨਾਲ ਵੀ ਉਹਨਾਂ ਦੀ ਸਿੱਧੇ ਰੂਪ ਵਿੱਚ ਰਾਬਤਾ ਨਹੀਂ ਉਹ ਸਾਹਮਣੇ ਖੜੇ ਨਜ਼ਰ ਆਉਂਦੇ ਨੇ ਉਹ ਆਪਣਨ ਸਰਜੀਤ ਵਾਲੀਆਂ ਧਿਰਾਂ ਨਾਲ ਵੀ ਨਜ਼ਰ ਆਉਂਦੇ ਰਹੇ ਨੇ ਸੋ ਉਧਰ ਵੀ ਉਹਨਾਂ ਦਾ ਰੱਖ ਰਖਾਵ ਪੈਰਤਰ ਆਏਗਾ ਤੇ ਇੱਧਰ ਅਕਾਲ ਚਰਬਾਤ ਤੇ ਨਾਲ ਵੀ ਅੱਜ ਉਹਨਾਂ ਦਾ ਕੁਦਰਤ ਸੁਖਾ ਮਾ ਨਹੀਂ ਹੈ ਸੋ ਕੀ ਇਹ ਸਰਕਾਰ ਨੂੰ ਚੁਣੌਤੀ ਹੈ ਜਾਂ ਇਹ ਐਸਜੀਪੀਸੀ ਤੇ ਬਾਦਲ ਤੇ ਨੂੰ ਕਟੈਰੇ ਚ ਖੜਾ ਕਰਨ ਦੀ ਹੈ ਕਿ ਆਓ ਭਾਈ ਤੁਸੀਂ ਬੋਲ ਸਕਦੇ ਹੋ ਇਸ ਮੰਦਰ ਤੇ ਕਿ ਨਹੀਂ ਤੁਹਾਡੀ ਚੁੱਪੀ ਦਾ ਕੀ ਕਾਰਨਾ ਸੋ ਇੱਕ ਤੀਨਾਂ ਦੋ ਨਿਸ਼ਾਨੇ ਨੇ ਜਾਂ ਸੱਚਮੁੱਚ ਪੰਥਕ ਨੁਕਤੇ ਤੋਂ ਵੀ ਵਿਕੰਜਿਤ ਕਰਨੇ ਬਾਜਪ ਸਵਾਲ ਇਹ ਖੜਾ ਕੀਤਾ ਜਿਹੜਾ ਬ੍ਰਾਹਮਣਵਾਦ ਦਾ ਹਵਾਲਾ ਦੇ ਕੇ ਨੁਕਤਾ ਸੰਝਾ ਕੀਤਾ ਕੀ ਉਹਨਾਂ ਨੇ ਸਿੱਖੀ ਦੇ ਅੰਦਰ ਹੀ ਜਿਹੜਾ ਡੇਰਾਬਾਦ ਪੜਪ ਗਿਆ ਉਸ ਨੂੰ ਨਿਸ਼ਾਨੇ ਤੇ ਲਿਆ ਇਹ ਵੀ ਇੱਕ ਸਵਾਲ ਆ ਖੜਾ ਹੋਇਆ ਤੋ ਇਹ ਕਈ ਪਹਿਲੂ ਨੇ ਜਿਹੜੇ ਉੱਪਰੇ ਨੇ ਕੋਈ ਜਵਾਬ ਦੇਣ ਨੂੰ ਨਹੀਂ ਸਾਹਮਣੇ ਆਊਗਾ ਵਜਨਦਾਰ ਧਿਰ ਕੋਈ ਮਜਬੂਤ ਧਿਰ ਕੋਈ ਪੰਥਕ ਸ਼ਖਸੀਅਤ ਕੋਈ ਵਿਦਵਾਨ ਉਸ ਤਰ੍ਹਾਂ ਦਾ ਇੰਤਜ਼ਾਰ ਹੈ ਜੇਦੋਂ ਉਸ ਪਹਿਲੂ ਤੋਂ ਗੱਲਤ ਹੋਊਗੀ ਆਪਾਂ ਪੀਰਸਕ ਤੇ ਗੱਲ ਕਰਾਂਗੇ ਸੋ ਜੀ ਪੰਜਾਬ ਦੇ ਵਿੱਚ ਚੜ੍ਹਦੇ ਸਾਲ ਦੇ ਵਿੱਚ ਇੱਕ ਵਿਸ਼ੇਸ਼ اجلاس ਹੋਏਗਾ ਜਨਵਰੀ ਮਹੀਨੇ ਦੇ ਵਿੱਚ ਪੰਜਾਬ ਸਰਕਾਰ ਵਿਸ਼ੇਸ਼ اجلاس ਸੱਦਣ ਜਾ ਰਹੀ ਆ ਔਰ ਵਿਸ਼ੇਸ਼ اجلاس ਦਾ ਕਾਰਨ ਦੱਸਿਆ ਜਾ ਰਿਹਾ ਮੁੱਖ ਮੰਤਰੀ ਭਗਵੰਤ ਮਾਨ ਦੇ ਹਵਾਲੇ ਨਾਲ ਕਿ ਵੀ ਮਨਰੇਗਾ ਦੇ ਵਿੱਚ ਜੋ ਦਾ ਸਰੂਪ ਬਦਲਿਆ ਜਾ ਰਿਹਾ ਜੋ ਦੀ ਤਸਵੀਰ ਬਦਲੀ ਜਾ ਰਹੀ ਹੈ ਜੋ ਦਾ ਬਣਤਰ ਨੂੰ ਢਾਂਚੇ ਨੂੰ ਬਦਲਿਆ ਜਾ ਰਿਹਾ ਉਹ ਦੇ ਖਿਲਾਫ ਸਾਡਾ ਪ੍ਰਦਰਸ਼ਨ ਹੈ ਨਾਮ ਇੱਕ ਤਰੀਕਾ ਕਿਉਂਕਿ ਇਸ ਨੂੰ ਜਬਰੀ ਵਿਗੜਤੀ ਮਿੰਤੀ ਦੇ ਦਮ ਤੇ ਉੱਤੇ ਸੱਤਾ ਦੀ ਤਾਕਤ ਦੇ ਦਮ ਦੇ ਉੱਤੇ ਹੈ ਵਿਰੋਧੀ ਤਿਰਾਂ ਦੇ ਵਿਰੋਧ ਦੇ ਬਾਵਜੂਦ ਸਟੈਂਡਿੰਗ ਕਮੇਟੀ ਨੂੰ ਭੇਜਣ ਦੀ ਮੰਗ ਦੇ ਬਾਵਜੂਦ ਜਿਸ ਤਰ੍ਹਾਂ ਸੱਤਾਧਾਰੀ ਤਿਰਨੇ ਨੂੰ ਪਾਸ ਕੀਤਾ ਤੇ ਪਾਸ ਕਰਨ ਤੋਂ ਬਾਅਦ ਇਹ ਕਿਹਾ ਕਿ ਜੀ ਇਹ ਤਾਂ ਕੋਈ ਮਸਲਾ ਹੀ ਨਹੀਂ ਗਾ ਅਸੀਂ ਤਾਂ 100 ਦਿਨ ਦੀ ਦਿਹਾੜੀ ਵਧਾ ਕੇ 125 ਦਿਨ ਦੀ ਕਰਤੀ ਅਸੀਂ ਤਾਂ ਇਹਦੇ ਵਿੱਚ ਹੋਰ ਦਾਇਰਾ ਵਧਾਤਾ ਅਸੀਂ ਮਜ਼ਦੂਰਾਂ ਨੇ ਲਈ ਸਹੂਲਤ ਬਣਾਤੀ ਜੀ ਤੁਸੀਂ ਉਹੀ ਵਿਰੋਧ ਕਰੀ ਜਾਂਦੇ ਹੋ ਨਾਲ ਇਹ ਕਹਤਾ ਕਿ ਅੱਛਾ ਤੁਸੀਂ ਵੀ ਤਾਂ ਗਾਂਧੀ ਦਾ ਨਾਂ ਵੋਟਾਂ ਨੂੰ ਦੇਖ ਕੇ ਜੋੜਿਆ ਸੀ ਜੇ ਤੁਸੀਂ ਗਾਂਧੀ ਦਾ ਨਾਂ ਬਾਅਦ ਚ ਜੋੜ ਸਕਦੇ ਹੋ ਸੀ ਹਟਾ ਵੀ ਸਕਦੇ ਪਹਿਲਾਂ ਕਿਹੜਾ ਗਾਂਧੀ ਦਾ ਨਾਂ ਸੀ ਪਹਿਲਾਂ ਨਰੇਗਾ ਸੀ ਨਰੇਗਾ ਤੋਂ ਜਦੋਂ ਮਨਰੇਗਾ ਬਣੀ ਤਾਂ ਗਾਂਧੀ ਦਾ ਨਾਮ ਨਾਲ ਜੁੜਿਆ ਤੇ ਹੁਣ ਕਹਿੰਦੇ ਫਿਰ ਕਿਉਂਕਿ ਜੀ ਅਸੀਂ ਹਟਾਤਾ ਅਸੀਂ ਹੁਣ ਵਿਕਸਿਤ ਭਾਰਤ ਉਸ ਤਰੀਕਾ ਕਰ ਉਹ ਰੱਖਿਆ ਜਿਹੜਾ ਸ਼ੋਰਚ ਜੀ ਰਾਮ ਜੀ ਜੀ ਬਣ ਗਿਆ ਹੁਣ ਸੱਤਾਧਾਰੀ ਧਿਰ ਨੇ ਇਸ ਨੂੰ ਜਦੋਂ ਪਾਸ ਕਰ ਲਿਆ ਤਦ ਮਾਇਰਾ ਨੇ ਜਦੋਂ ਤਤ ਸਾਹਮਣੇ ਰੱਖੇ ਕਿ ਭਾਈ ਇਹ ਧੋਖਾ ਹੈ ਸੁੱਬਿਆਂ ਨਾਲ ਮਜ਼ਦੂਰਾਂ ਨਾਲ ਕਿਰਤੀਆਂ ਨਾਲ ਖਜ਼ਾਨੇ ਨਾਲ ਅਧਿਕਾਰਾਂ ਨਾਲ ਸਾਰਿਆਂ ਨਾਲ ਧੋਖਾ ਉਹ ਕਹਿੰਦੇ ਵੀ ਅੱਜ ਦੀ ਤਰੀਕ ਤੇ ਰੋਜ਼ਗਾਰ ਮਿਲਿਆ 88 ਦਿਨ 32 32 ਦਿਨ 26 26 ਦਿਨ ਦੇਸ਼ ਦੇ ਵਿੱਚ ਕਦੇ 50 ਦਿਨ ਤੋਂ ਉੱਪਰ ਨਹੀਂ ਗਿਆ 100 ਦਿਨ ਦਾ ਕਹਿ ਕੇ ਤੁਹਾਡੇ ਰਾਜ ਤੇ ਵੀ ਲਗਾਤਾਰ ਟਰਮ ਆਈ ਜਾਂਦੀ ਨਰਿੰਦਰ ਮੋਦੀ ਹਰ ਦੇ ਰਾਜ ਦੀ ਵੀ ਤਾਂ ਵੀ ਨਹੀਂ ਮਿਲਿਆ ਤੇ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਬਿਹਾਂ 125 ਦਿਨ ਮਿਲ ਜੂ ਦੂਸਰਾ ਤੁਸੀਂ ਕਹਿੰਦੇ ਹੋ ਜੀ ਹੁਣ ਸਾਰਾ ਬਜਟ ਜਿਹੜਾ ਮਜ਼ਦੂਰੀ ਦਾ ਉਹ ਸੂਬਾ ਨਹੀਂ ਦੇਊਗਾ ਮਤਲਬ ਕੇਂਦਰ ਨਹੀਂ ਦੇਊਗਾ ਸੂਬੇ ਨੂੰ 40% ਪਾਉਣਾ ਪਊਗਾ ਪਹਿਲਾਂ ਮਜ਼ਦੂਰੀ ਦਾ ਪੂਰਾ ਬਜਟ ਕੇਂਦਰ ਦਿੰਦਾ ਸੀ ਸਮਾਨ ਦਾ ਤੇ ਇਹ ਮਹਰ ਲੇਬਰ ਦਾ ਜਿਹੜਾ ਸਕਿਲਡ ਲੇਬਰ ਹੈ ਜਿਹੜਾ ਹਣਾ ਉਹਨਾਂ ਦਾ ਤੇ ਸਮਾਨ ਦਾ ਖਰਚਾ ਉਸ ਮਤਲਬ 75 25 ਹੁੰਦਾ ਸੀ ਹੁਣ ਉਹ ਸਾਰਾ ਹੀ 60 40 ਕਰਤਾ ਮਤਲਬ ਕੇਂਦਰ 60% 40% ਸੂਬਾ ਤੇ ਹੁਣ ਸੂਬਿਆਂ ਦੀ ਸਥਿਤੀ ਕੀ ਹੈ ਤੋਂ ਬਬਾ ਖਵਾ ਇਸ ਨੂੰ ਲੈ ਕੇ ਸੂਬਿਆਂ ਦੇ ਅੰਦਰ ਚਰਚਾ ਹੋਣੀ ਹੋਣੀ ਸੀ ਦੂਏ ਪਾਸੇ ਕਾਂਗਰਸ ਇਸ ਦੇ ਵਿਰੋਧ ਚ ਖੜੀ ਹੈ ਤੇ ਉਹਨਾਂ ਦੀਆਂ ਭਾਈਵਾਲ ਪਾਰਟੀਆਂ ਇਹਨੂੰ ਲੈ ਕੇ ਵਿਰੋਧ ਕਰ ਰਹੀਆਂ ਨੇ ਉਹ ਕਹਿੰਦੇ ਨਾਮ ਬਦਲਣ ਦਾ ਖੇਡ ਨਹੀਂ ਅਸਲੀ ਤਾਂ ਇਹ ਤਾਂ ਸੁਰੂ ਬਦਲਣ ਦਾ ਖੇਡ ਹੈ ਮਜ਼ਦੂਰ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਕਿਰਤੀ ਜਥੇਬੰਦੀਆਂ ਹੋਰ ਸਮਾਜਿਕ ਜਥੇਬੰਦੀਆਂ ਉਹ ਇਹਦੇ ਖਿਲਾਫ ਆ ਗਈਆਂ ਮੈਂ ਤੁਸੀਂ ਉਦਾਹਰਨ ਵਜੋਂ ਜੇ ਸਮਝਣਾ ਹੋਵੇ ਮਤਲਬ ਕਰੀਬ-ਕਰੀਬ ਜਿਹੜਾ ਬਜਟ ਹੈ ਇਸ ਸਾਲ ਦਾ ਉਹ 8600 ਕਰੋੜ ਉਹਦੇ ਵਿੱਚੋਂ ਮਤਲਬ ਜੇ ਹੁਣ 60% ਹੀ ਕੇਂਦਰ ਨੇ ਜਾਰੀ ਕਰਨਾ ਹੈ ਤਾਂ 2800 ਕਰੋੜ ਬਚ ਗਿਆ ਤੇ ਉਹ ਸੁਭਿਆਂ ਦੇ ਗੱਲ ਪੈ ਗਿਆ ਸਰਦਾਰ ਰਮੀਤ ਸਿੰਘ ਜੀ ਇਹਦੇ ਬਹੁਤ ਮਾਰਨੇ ਉਹ بڑے ਬਰੀਕੀ ਨਾਲ ਅੰਕੜੇ ਸਾਂਝੇ ਕਰਦੇ ਨੇ ਉਹ ਦੱਸ ਰਹੇ ਸੀ ਕੁਝ ਕਿ ਇਦਾਂ ਫਿਰ ਇਹ ਤਾਂ ਪੰਜਾਬ ਦੇ ਗੱਲ ਪੈਜੂਗਾ ਸੁਭਿਆ ਦੇ ਗੱਲ ਪੈਜੂਗਾ ਇਹਨਾਂ ਬਜਟ ਤਾਂ ਤੇ ਇਸ ਤਰੀਕਾ ਕਰਨ ਨਾਲ ਤੁਸੀਂ ਤੈ ਬਜਟ ਤੋਂ ਵੀ ਵਿਚਾਰੇ ਹੋਏ ਵੀ ਧੋਖਾ ਅਗਲੀ ਵਾਰ ਤੁਸੀਂ ਫਾਰਮੂਲਾ ਹੀ ਨਮਾ ਲੈ ਆਂਦਾ ਤੇ ਜਿਹੜੀਆਂ ਸਕੀਮਾਂ ਇਦਾਂ ਸੁਭਿਆ ਨਾਲ ਵੰਡ ਕੇ ਆਈਆਂ ਉਹਨੇ ਦਮ ਤੋੜੇ ਇਸਲੀਏ ਤਾਂ ਵੀ ਤੋੜੂਗੇ ਚਲੋ ਹੁਣ ਕਿੰਨਾ ਕੁ بڑا ਵਿਰੋਧ ਖੜਾ ਕਰ ਪਾਉਗੀ ਕਾਂਗਰਸ ਪਾਰਟੀ ਇਹ ਦੇਖਣ ਵਾਲੀ ਗੱਲ ਹੋਏਗੀ ਕਿੰਨਾ ਕ ਕਿਸਾਨ ਜਥੇਬੰਦੀਆਂ ਇਸ ਮੁੱਦੇ ਤੇ ਮਜ਼ਦੂਰਾਂ ਦੇ ਨਾਲ ਖੜਕੇ ਲੜਦੀਆਂ ਨੇ ਇਹ ਦੇਖਣ ਵਾਲੀ ਗੱਲ ਹੋਊਗੀ ਤੇ ਕਿੰਨਾ ਕ ਪੰਜਾਬ ਸਰਕਾਰ ਇਸ ਵਿਸ਼ੇਸ਼ ਜਲਾਸੇ ਦੇ ਵਿੱਚ ਆਪਣਾ ਸਨੇਹਾ ਦਿਲੀ ਤੱਕ ਪਚਾਪਾਉਂਦੀ ਹੈ ਕਿ ਮਹਿਜ ਇਹ ਰਸਮ ਹੋਊਗੀ ਇਹ ਦੇਖਣ ਵਾਲੀ ਗੱਲ ਹੋਊਗੀ ਸੋ ਇਹਨਾਂ ਨੁਕਤਿਆਂ ਤੇ ਨਜ਼ਰ ਰੱਖਾਂਗੇ ਪਰ ਇੱਕ ਨੁਕਤਾ ਹੋਰ ਰਹਿ ਜਾਊਗਾ ਉਹ ਨੁਕਤਾ ਹੈ ਜੇ ਆਪਾਂ ਨਵੇਂ ਖਬਰ ਦੇ ਵੱਲ ਨਾਲ ਗੱਲ ਕਰੀਏ ਤਾਂ ਉਹ ਖਬਰ ਇਹ ਹੈ ਕਿ ਵਿਕਰਮਜੀਠੀਆ ਦੀ ਜਮਾਨਤ ਵਾਲੀ ਪਟੀਸ਼ਨ ਦੇ ਉੱਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋ ਗਿਆ। ਤੋਂ ਸਰਕਾਰ ਲਈ ਇਹ ਵੀ ਤੇ ਕੋਪੀ ਕਰਮਜੀਤ ਥਿਆ ਆਮਦਨ ਤੋਂ ਬਹੁਤ ਜਾਇਦਾਦ ਦੇ ਮਾਮਲੇ ਚ ਅੰਦਰ ਹੈ। ਤੇ ਉਸ ਦੀ ਜਿਵੇਂ ਘੇਰਾਬੰਦੀ ਹੈ ਉਸ ਘੇਰਾਬੰਦੀ ਚ ਉਂਝ ਲੱਗ ਰਿਹਾ ਕਿ ਜਿਵੇਂ ਉਹਦਾ ਨਿਕਲਣਾ ਮੁਸ਼ਕਲ ਹੋਇਆ। ਉਸਨੇ ਅਦਾਲਤਾਂ ਦੇ ਬੂਹੇ ਖੜਕਾਏ ਜਮਾਨਤ ਲਈ ਪਟੀਸ਼ਨ ਪਾਈ ਹੈ ਨਾ ਹਾਈ ਕੋਰਟ ਤੱਕ ਗਏ ਲੰਮਾ ਸਮਾਂ ਲਟਕਦਾ ਰਹੀਆ ਪ੍ਰਕਿਰਿਆ ਸ੍ਰੀਨਗਰ ਦੀ ਹਾਂ ਨਾ ਦੇ ਵਿੱਚ ਫੈਸਲਾ ਨਹੀਂ ਹੁੰਦਾ ਆਖਰ ਉਹਨੂੰ ਉੱਥੋਂ ਤਦੋ ਕੁਝ ਨਹੀਂ ਕਰਤਾਂ ਪੱਤਨ ਕੀ ਉਹਨੇ ਸੁਪਰੀਮ ਕੋਰਟ ਦਾ ਰੋਕ ਕੀਤਾ ਸਰਕਾਰ ਪੰਜਾਬ ਚ ਇਹ ਪ੍ਰਚਾਰ ਰਹੀ ਹੈ ਕਿ ਅਸੀਂ ਬੜੇ ਨਸ਼ੇ ਦੇ ਤਸਕਰ ਨੂੰ ਅੰਦਰ ਕੀਤਾ ਹੋਇਆ ਕੇਸ ਹੈਗਾ ਜਿਹਨਾਂ ਤੋਂ ਵੱਧ ਆ ਜਿਹੜੇ ਉਹ ਪੁਰਾਣਾ ਕੇਸ ਹੈ ਜਿਹੜਾ ਨਸ਼ੇ ਦੇ ਮਾਮਲੇ ਚ ਤੇ ਸਿੱਟਾ ਬਣਿਆ ਸਾਰੀ ਉਹਨੇ ਚ ਚਲਾਨ ਤੱਕ ਨਹੀਂ ਪੇਸ਼ ਹੁੰਦਾ ਉਹ ਚ ਪ੍ਰਕਿਰਿਆ ਅੱਗੇ ਤੁਰਦੀ ਪਰ ਇੱਧਰ ਇਸ ਮਾਮਲੇ ਦੇ ਪ੍ਰਕਿਰਿਆ ਅੱਗੇ ਤੁਰਦੀ ਆ ਤਾਂ ਉਹ ਜਮਾਨਤ ਵਾਲਾ ਮਸਲਾ ਉਲਝ ਗਿਆ ਹੁਣ ਸੁਪਰੀਮ ਕੋਰਟ ਤੇ ਜਦੋਂ ਵਿਕਰਮ ਮੀਠੀਆ ਦੀ ਧਿਰ ਪਹੁੰਚੀ ਤਾਂ ਮੰਨ ਲਓ ਕਿ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਇਸ ਮਸਲੇ ਦੇ ਉੱਤੇ ਆਪਣਾ ਪੱਖ ਰੱਖਣ ਦੇ ਲਈ ਆਪਣੀ ਦਲੀਲ ਰੱਖਣ ਦੇ ਲਈ ਕਿਉਂ ਜਮਾਨਤ ਦੇ ਲਈ ਤੁਸੀਂ ਅੜਿੱਕਾ ਬਣਦੇ ਹੋ ਕਿ ਤੁਸੀਂ ਕਹਿੰਦੇ ਹੋ ਕਿ ਜਮਾਨਤ ਨਹੀਂ ਮਿਲਣੀ ਚਾਹੀਦੀ ਜੇ ਮਿਲ ਜਾਂਦੀ ਹੈ ਤਾਂ ਕਿਹੜੀ ਗਲਤੀ ਅਸਰ ਪਊਗਾ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਕੀ ਕਰ ਲੂਗਾ ਉਹ ਜਾਂ ਉੱਥੇ ਕਹਿ ਪਾਉਂਗੇ ਆਪਣੇ ਜਵਾਬ ਦੇ ਵਿੱਚ ਕਿ ਨਹੀਂ ਜਿੱਦਾਂ ਡਰਗ ਦਾ ਮਾਮਲਾ ਹੈ ਇਧਰ ਮਤਲਬ ਪੰਜਾਬ 'ਚੋਂ ਡਰਗ ਬੰਦ ਹੋ ਜਾਣੀ ਚਾਹੀਦੀ ਹੈ ਜੇ ਸਭ ਤੋਂ ਵੱਡਾ ਤਸਕਰੀ ਕੋਰਟ ਪੜਿਆ ਗਿਆ ਪਰ ਪੰਜਾਬ 'ਚ ਤਾਂ ਨਿਤ ਦਿਨ ਮੌਤਾਂ ਨਿਤ ਦਿਨ ਮਸਲੇ ਉਸੇ ਤਰ੍ਹਾਂ ਦੇ ਪਰ ਹੁਣ ਸੁਪਰੀਮ ਕੋਰਟ ਦੇ ਵਿੱਚ ਜਦੋਂ ਜਮਨਤ ਦੀ ਪਟੀਸ਼ਨ ਨੇ ਗਈ ਤਾਂ ਉਸ ਅਦਾਰ ਦੇ ਉੱਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋਇਆ ਉਹ ਨੋਟਿਸ 4 ਹਫਤਿਆਂ ਦੇ ਵਿੱਚ ਜਵਾਬ ਮੰਗਦਾ ਹੈ ਵੈਸੇ ਜਵਾਬਤਾ ਅਮਰਤਪਾਲ ਸਿੰਘ ਨੇ ਬਹੁਤ ਮੰਗਿਆ ਸੀ ਕਿ ਜਨਾਬ ਮੇਰੇ ਸਵਾਲ ਦਾ ਜਵਾਬਤਾ ਦੇ ਦਿਓ ਕਿ ਮੈਂ ਲੋਕਾਂ ਦੀਆਂ ਵੋਟਾਂ ਨਾਲ ਜਿੱਤ ਕੇ ਆਇਆ ਮੈਂ ਸਵਦਾਥਮ ਸਰ ਸੌਂ ਵੀ ਚੱਤ ਲਈ ਆ ਮੈਂ ਹੋਰ ਮੈਂਬਰ ਪਾਰਲੀਮੈਂਟ ਨੂੰ ਆਪਣੇ ਹਲਕੇ ਦੀ ਗੱਲ ਰੱਖਣਾ ਚਾਹੁੰਨਾ 4 ਮੈਂਬਰ ਪਾਰਲੀਮੈਂਟ ਮੇਰੇ ਹਲਕੇ ਨੂੰ ਜਿਹੜਾ ਫੰਡ ਮਿਲਿਆ ਮੈਂ ਉਹ ਹਲਕੇ ਚ ਲਾਉਣਾ ਚਾਹਨਾ ਕਹਿੰਦੇ ਨਹੀਂ ਜੀ ਇਹ ਤਾਂ ਜੀ ਐਸਐਸਪੀ ਇਤਰਾਜ ਹੈ ਜੀ ਇਹ ਤਾਂ ਡੀਸੀ ਦਾ ਇਤਰਾਜ ਹੈ ਜੀ ਪੰਜਾਬ ਸਰਕਾਰ ਨੂੰ ਲੱਗਦਾ ਜੀ ਉਹਦੇ ਵਕੀਲਾਂ ਨੂੰ ਲੱਗਦਾ ਜੀ ਅੱਗ ਲੱਗ ਜੂਗੀ ਉਹਦੇ ਬਿਆਨਾਂ ਨਾਲ ਉਹਦੇ ਬੋਲਰ ਨਾਲ ਤੇ ਜੇ ਰਾਜਨੀਤੀ ਨੇ ਚਾਹਿਆ ਤਾਂ ਕਾਨੂੰਨ ਅਮਰਤਪਾਲ ਬਾਦਲ ਵੀ ਆ ਸਕਦਾ ਤੇ ਜੇ ਰਾਜਨੀਤੀ ਨਹੀਂ ਚਾਹੁੰਦੀ ਤਾਂ ਨਹੀਂ ਪਰ ਕਾਨੂੰਨੀ ਪ੍ਰਕਿਰਿਆ ਚ ਮਾਮਲਾ ਲਟਕਿਆ ਲਟਕਿਆ ਹੈ ਇਸ ਕਦਰ ਕਿ ਜੀ ਕਦੇ ਵਕੀਲਾਂ ਦੀ ਹੜਤਾਲ ਆ ਗਈ ਕਦੇ ਕੋਈ ਮਸਲਾ ਬਣ ਗਿਆ ਕਦੇ ਜਵਾਬ ਸਮਝਰ ਨਹੀਂ ਆਇਆ ਕਦੇ ਜਵਾਬ ਤੇ ਤਸੱਲੀ ਨਹੀਂ ਸੀ ਕਦੇ ਈ ਸੀ ਵਾਲਾ ਜਵਾਬ ਨਹੀਂ ਸਿੱਧਾ ਜਵਾਬ ਆਵੇ ਮੈਂ ਵਿਸਥਾਰਤਾਵੇ ਤੇ ਕਰਦਿਆ ਕਰਨੇ ਹੜਤਾਲਾਂ ਦੇ ਚੱਕਰ ਚ ਹਲੰਘਿਆ ਭਾਈ ਅੱਜ ਆਖਰੀ ਦਿਨ ਨਿਬੜ ਗਿਆ ਅੱਜ ਸੈਸ਼ਨ ਸਰਦੁਰਤੀ ਜਲਾਸ ਜਦੋਂ ਸੈਸ਼ਨ ਨਿਬੜ ਗਿਆ ਫਿਰ ਕਹਿੰਦੇ ਜੀ ਪਟੀਸ਼ਨ ਦਾ ਨਟਾਰਾ ਹੋਗੇ ਨਟਾਰਾ ਨਹੀਂ ਹੋਇਆ ਅਜਨਾ ਨਿਪਟਾਰਾ ਤਾਂ ਹੁੰਦਾ ਜੇ ਤੁਸੀਂ ਕਹਿੰਦੇ ਕਿ ਅਗਲੀ ਵਾਰ ਤੋਂ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਅਮਰਤਪਾਲ ਨੂੰ ਪੈਰੋ ਜਾਂ ਨਟਾਰਾ ਤਾਂ ਹੁੰਦਾ ਤੁਸੀਂ ਕਹਿੰਦੇ ਵੀ ਅਮਰਤਪਾਲ ਸਿੰਘ ਨੂੰ ਪੈਰੋਲ ਨਹੀਂ ਮਿਲ ਸਕਦੀ ਅਿਲਿਵਾਰ ਵੀ ਫੇਰ ਨਵੀਂ ਪ੍ਰਿਸ਼ਨ ਬਣੂਗੀ ਜਾਂਦਾ ਇਹਦੇ ਤੇ ਉਹ ਨੱਪਟਾਰਾ ਕਰਦੇ ਉਹ ਵੀ ਨਹੀਂ ਹੋਇਆ ਤੇ ਅੱਜ ਦੀ ਤਰੀਕ ਚ ਵੀ ਫੈਸਲਾ ਨਹੀਂ ਹੋਇਆ ਅਗਲੇ ਲਈ ਵੀ ਕੋਈ ਰਾਹ ਨਹੀਂ ਜਾਂ ਰਾਹ ਬੰਦ ਕਰੋ ਜਾਂ ਰਾਹ ਖੋਲੋ ਅੰਧਵਾਟੇ ਲਟਕਾਉਣਾ ਇਸ ਨੂੰ ਨੱਪਟਾਰਾ ਨਹੀਂ ਕਹਿੰਦੇ ਪਰ ਮਨਜੋਗ ਅਦਾਲਤ ਦੇ ਹਵਾਲੇ ਨਾਲ ਕਿ ਹਾਈ ਕੋਰਟ ਨੇ ਫੇਰ ਕਹਿੰਦੀ ਹੁਣ ਆਰਥਿਕ ਕਿਰਾਏ ਇਹਦੇ ਲੋਕ ਹਿੱਸੇ ਨਹੀਂ ਲੈ ਸਕਦਾ ਇਸ ਲਈ ਬੰਦ ਕਰੋ ਜੀ ਲਓ ਜੀ ਫਾਈਲ ਬੰਦ ਹੋ ਗਈ ਥੋੜਾ ਥੋੜਾ